ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਵਧੀਆ ਕੱਪੜਾ ਹੈ, ਉਹ ਧਿਆਨ ਪਿਆ ਉਹ ਕੰਮ ਅਸੀਂ ਵਧੀਆ ਉਹਨੇ ਦਿਖਾਇਆ ਸਾਨੂੰ ਕੋਈ ਚੱਕਰ ਨਹੀਂ, ਉਹ ਚੱਕਦੀ ਹੈ ਉਹ ਵਧੀਆ ਉਹ ਕਹੇ ਤੇ ਲੈ ਚੱਲ ਸਾਨੂੰ ਸਿੱਖਣ ਲਗਾ
ਬਹੁਤ ਬਹੁਤ ਸਵਾਗਤ ਤੁਹਾਡਾ ਮੇਰੇ YouTube channel Guru Kirpa boutique and vlogs ਵਿੱਚ। ਅੱਜ ਦੀ ਵੀਡੀਓ ਵਿੱਚ Mashleen Cotton De Suit ਲੈ ਕੇ ਆਏ ਹਾਂ, ਪ੍ਰਿੰਟਡ ਤੇ ਵਿਦ ਵਰਕ ਕੀਤੇ ਹੋਏ ਸੂਟ ਬਹੁਤ ਸੋਹਣੇ ਆ ਜੀ ਤੇ ਰੇਂਜ ਵੀ ਨਾਰਮਲ ਹੈ ਜੀ। ਠੀਕ ਹੈ ਜੀ, 2000 ਦੇ ਵਿੱਚ ਸੂਟ ਹੈ ਜੀ ਸਾਰੇ। ਠੀਕ ਹੈ ਜੀ, ਨਾਰਮਲ ਰੇਂਜ ਦੇ ਵਿੱਚ ਸੂਟ ਹੈ, ਦਿਖਾਉਂਦੇ ਨੇ ਸਾਨੂੰ।
ਚੱਲ ਦੇ ਦੇ ਫਿਰ।
ਹਾਂਜੀ, ਸਟੱਫ ਮਸ਼ਲੀਨ ਰਹੇਗਾ ਜਿਵੇਂ ਤੁਹਾਨੂੰ ਪਹਿਲਾਂ ਹੀ ਦੱਸਿਆ ਜੀ ਮੈਂ। ਦੇਖੋ, ਪ੍ਰਿੰਟ ਬਹੁਤ ਸੋਹਣਾ ਜੀ ਵੱਡੇ ਫਲਾਵਰਾਂ ਦੇ ਵਿੱਚ ਤੇ ਛੋਟਾ ਪ੍ਰਿੰਟ ਵੀ ਹੈ ਜੀ, ਡਿਜੀਟਲ ਪ੍ਰਿੰਟ ਵੀ ਹੈ, ਨੈਕ ਤੇ ਵਰਕ ਹੈ ਜੀ ਕੀਤਾ ਹੋਇਆ। ਇਹ ਹੈਂਡ ਵਰਕ ਹੈ ਜੀ ਨੈਕ ਦੇ ਉੱਤੇ, ਕੰਟਰਾਸਟ ਦੇ ਵਿੱਚ ਸੂਟ ਹੈ ਜੀ।
ਬਾਈ ਜੀ ਜ਼ਿਆਦਾ ਪਾਣੀ
ਲਾਈਟ ਕਲਰ ਦੀ ਸ਼ਰਟ ਤੇ ਡਾਰਕ ਕਲਰ ਦਾ ਇਹਦੇ ਨਾਲ ਤੁਸੀਂ ਪਲਾਜ਼ੋ ਬਣਵਾਓ ਜਾਂ ਬਾਟਮ ਬਣਵਾਓ, ਤੁਹਾਡੀ ਆਪਣੀ ਚੋਇਸ ਹੈ ਜੀ।
ਬਾਈ ਕਹਿੰਦੇ 2.5 ਮੀਟਰ ਮੈਂ ਇਹਨੂੰ ਕਿਹਾ ਵੀ 1.25 ਮੀਟਰ।
ਬੀਡਿੰਗ ਲੱਗੀ ਹੋਈ ਹੈ ਘੇਰੇ ਦੇ ਉੱਤੇ, ਪ੍ਰਿੰਟ ਬਹੁਤ ਸੋਹਣਾ ਹੈ ਜੀ, ਮਸ਼ਲੀਨ ਦੇ ਵਿੱਚ ਸੂਟ ਹੈ ਜੀ ਇਹ। ਠੀਕ ਹੈ ਜੀ, ਤੇ ਇਹਦੇ ਨਾਲ ਪਿਓਰ ਸ਼ਿਫੋਨ ਦਾ ਦੁਪੱਟਾ ਹੈ ਜੀ, ਪਿਓਰ ਸ਼ਿਫੋਨ ਦਾ ਦੁਪੱਟਾ ਵਿਦ ਵਰਕ ਕੀਤਾ ਹੋਇਆ।
ਹਾਂਜੀ, 300 ਤੇ ਪੜਨੇ ਕਰਨਾ ਹੈ ਨਾ ਗਰਮੀ ਕਰ ਲਿਆ ਕਰ ਉਹ ਤਾਂ ਨਹੀਂ ਇੱਕ ਨਾ
ਉਸ ਮੈਂ ਪਹਿਲਾਂ ਦਿਖਾਇਆ ਉਹਦੇ ਵਿੱਚ ਹੀ ਹੈ, ਥੋੜੀ ਡਿਜ਼ਾਈਨਿੰਗ ਚੇਂਜ ਹੈ ਜੀ। ਨੈਕ ਤੇ ਵਰਕ ਉਵੇਂ ਹੀ ਰਹੇਗਾ ਜੀ, ਹੈਂਡ ਵਰਕ ਹੈ ਜੀ ਕੀਤਾ ਹੋਇਆ ਦਬਕਾ ਲਗਾ ਕੇ।
ਇਹ ਤਾਂ ਖਾਂਦੇ ਨਹੀਂ, ਇਹ ਤਾਂ ਖਾਂਦੇ ਉਹ ਯਾਰ ਹਾਂ ਪਿੱਛੇ ਤੇ ਬਾਅਦ ਵਿੱਚ ਚਲਾ ਉਹ ਲਿਮਟਾ ਲੈ ਉਹ ਨਹੀਂ ਫਿਰ ਉਹ ਤਾਂ ਬਹੁਤ
ਠੀਕ ਹੈ ਜੀ, ਤੇ ਕੰਟਰਾਸਟ ਦੇ ਵਿੱਚ ਸੂਟ ਹੈ ਜੀ, ਪ੍ਰਿੰਟ ਬਹੁਤ ਸੋਹਣਾ ਜੀ ਤੇ ਕਲਰ ਵੀ ਬਹੁਤ ਵਧੀਆ, ਗਰਮੀਆਂ ਲਈ ਸਪੈਸ਼ਲ। ਤੇ ਨੀਚੇ ਬੀਡਿੰਗ ਲੱਗੀ ਹੋਈ ਹੈ ਘੇਰੇ ਤੇ, ਬਾਜੂ ਤੇ ਵੀ ਲਗਵਾ ਸਕਦੇ ਹੋ ਤੁਸੀਂ। ਇਹ ਵੀ ਪ੍ਰਿੰਟ ਬਹੁਤ ਸੋਹਣਾ ਹੈ ਜੀ
ਚੱਲ ਨਹੀਂ।
ਤੇ ਪਲੇਨ ਬਾਟਮ ਹੈ ਜੀ ਇਹਦੇ ਨਾਲ। ਠੀਕ ਹੈ ਜੀ, ਦੁਪੱਟਾ ਪਿਓਰ ਸ਼ਿਫੋਨ ਦਾ ਜੀ, ਪ੍ਰਾਈਸ ਸੇਮ ਰਹੇਗਾ ਜੀ 2000। ਇਹਦਾ ਘੇਰੇ ਤੇ ਪੱਟੀ ਲੱਗੀ ਹੋਈ ਹੈ ਤੇ ਸੈਂਟਰ ਦੇ ਵਿੱਚ ਸਿੱਪੀ ਵਰਕ ਤੇ ਲਾਈਨਿੰਗ ਦੇ ਵਿੱਚ ਵਰਕ ਹੈ ਜੀ, ਟੋਟਲੀ ਸਾਰੇ ਦੁਪੱਟੇ ਦੇ ਵਿੱਚ ਵਰਕ ਹੈ। ਇਹ ਵੀ ਕਲਰ ਬਹੁਤ ਸੋਹਣਾ ਹੈ ਜੀ, ਕਲਰ ਸਾਰੇ ਹੀ ਗਰਮੀਆਂ ਲਈ ਸਪੈਸ਼ਲ ਕਲਰ ਹੈ ਜੀ ਤੇ ਖਿੜਵੇਂ ਖਿੜਵੇਂ ਜਿਹੇ ਕਲਰ ਹੈ ਜੀ, ਨਾ ਹੀ ਜ਼ਿਆਦਾ ਡਲ ਹੈ ਤੇ ਨਾ ਹੀ ਜ਼ਿਆਦਾ ਬ੍ਰਾਈਟ ਹੈ ਜੀ, ਬਹੁਤ ਸੋਹਣੇ ਕਲਰ ਹੈ। ਠੀਕ ਹੈ ਜੀ, ਤੇ ਪਲੇਨ ਬਾਟਮ ਮਸ਼ਲੀਨ ਦੇ ਵਿੱਚ ਸਟੱਫ ਹੈ ਜੀ ਇਹਦਾ ਤੇ ਪਿਓਰ ਸ਼ਿਫੋਨ ਦਾ ਦੁਪੱਟਾ ਹੈ ਜੀ। ਪੂਰੇ ਦੁਪੱਟੇ ਦੇ ਵਿੱਚ ਇਹਦਾ ਵਰਕ ਕੀਤਾ ਹੋਇਆ ਜੀ, ਥੋੜਾ ਬਹੁਤਾ ਪ੍ਰਿੰਟ ਦਾ ਤੇ ਵਰਕ ਦਾ ਚੇਂਜ ਹੈ ਜੀ, ਪਰ ਦੁਪੱਟੇ ਦੇ ਸਾਰਿਆਂ ਤੇ ਵਰਕ ਹੈ ਜੀ ਕੀਤਾ ਹੋਇਆ, ਬਿਲਕੁਲ ਲਾਈਟ ਵੇਟ ਤੇ ਸੌਫਟ ਦੁਪੱਟਾ ਹੈ ਜੀ। ਇਸੇ ਪ੍ਰਿੰਟ ਦੇ ਵਿੱਚ ਇਹ ਮਹਿੰਦੀ ਗ੍ਰੀਨ ਕਲਰ ਹੈ ਜੀ, ਸਕਿਨ ਦੇ ਨਾਲ ਕੰਬੀਨੇਸ਼ਨ ਇਹਦਾ। ਠੀਕ ਹੈ ਜੀ, ਪ੍ਰਾਈਸ ਸੇਮ ਰਹੇਗਾ, ਸਿਰਫ ਕਲਰ ਚੇਂਜ ਹੈ ਜੀ। ਵਰਕ ਵਾਲਾ ਦੁਪੱਟਾ, ਹਾਂਜੀ, ਇਹ ਪ੍ਰਿੰਟ ਹੈ ਜੀ, ਸੀ ਗ੍ਰੀਨ ਤੇ ਬੋਟਲ ਗ੍ਰੀਨ ਕਲਰ ਹੈ ਜੀ। ਇਹਦੇ ਵਿੱਚ ਬੇਸ ਜਿਹੜਾ ਇਹ ਤੇ ਨੈਕ ਤੇ ਵਰਕ ਕੀਤਾ ਹੋਇਆ, ਮਸ਼ਲੀਨ ਦੇ ਵਿੱਚ ਸਟੱਫ ਹੈ ਜੀ। ਜਿਹੜੇ ਵੀ ਅੱਜ ਦੀ ਵੀਡੀਓ ਦਿਖਾ ਰਹੇ ਹਾਂ ਤੁਹਾਨੂੰ ਸੂਟ, ਸਾਰੇ ਮਸ਼ਲੀਨ ਸਟੱਫ ਦੇ ਵਿੱਚ ਹੈ ਜੀ। ਬੀਡਿੰਗ ਲੱਗੀ ਹੋਈ ਹੈ ਘੇਰੇ ਤੇ, ਤੇ ਕੰਟਰਾਸਟ ਦੇ ਵਿੱਚ ਸੂਟ ਹੈ ਜੀ। ਇਹਦੇ ਨਾਲ ਇਦਾਂ ਨੇਵੀ ਬਲੂ ਦਾ ਬਾਟਮ ਹੈ ਜੀ। ਠੀਕ ਹੈ ਜੀ। ਤੇ ਇਹਦੇ ਨਾਲ ਪਿਓਰ ਸ਼ਿਫੋਨ ਦਾ ਦੁਪੱਟਾ ਹੈ ਜੀ। ਸਟੱਫ ਬਹੁਤ ਹੀ ਵਧੀਆ, ਪਿਓਰ ਸ਼ਿਫੋਨ ਦਾ ਦੁਪੱਟਾ, ਬਹੁਤ ਸੋਹਣਾ ਡਿਜੀਟਲ ਪ੍ਰਿੰਟ ਦੇ ਵਿੱਚ ਦੁਪੱਟਾ ਹੈ ਜੀ। ਬਹੁਤ ਸੋਹਣਾ ਪ੍ਰਿੰਟ ਹੈ ਜੀ। ਤੇ ਫੋਰ ਸਾਈਡ ਕਾਟਨ ਦੀ ਲੈਸ ਲੱਗੀ ਹੋਈ ਹੈ ਦੁਪੱਟੇ ਤੇ। ਇਹਦੇ ਵਿੱਚ ਵੀ ਤਿੰਨ ਚਾਰ ਕਲਰ ਹੈ ਜੀ, ਚਾਰ ਕਲਰ ਹੈ ਜੀ। ਠੀਕ ਹੈ ਜੀ। ਇਹ ਵੀ ਕਲਰ ਬਹੁਤ ਸੋਹਣਾ ਹੈ ਜੀ। ਤੇ ਮੈਰੂਨ ਕਲਰ ਦੀ ਬਾਟਮ ਹੈ ਜੀ ਇਹਦੇ ਨਾਲ। ਇਹ ਵੀ ਖਿੜਮਾ ਜਿਹਾ ਕਲਰ, ਬਹੁਤ ਸੋਹਣਾ ਕਲਰ ਹੈ ਤੇ ਪਿਓਰ ਸ਼ਿਫੋਨ ਦਾ ਦੁਪੱਟਾ, ਡਿਜ਼ਾਈਨਿੰਗ ਸੇਮ ਰਹੇਗੀ ਜੀ। ਪਿਓਰ ਸ਼ਿਫੋਨ ਦਾ ਦੁਪੱਟਾ ਹੈ ਜੀ। ਇੱਕ ਇਹਦੇ ਵਿੱਚ ਬਲੈਕ ਕਲਰ ਹੈ ਜੀ। ਬਲੈਕ ਕਲਰ ਵੀ ਬਹੁਤ ਸੋਹਣਾ ਹੈ ਜੀ। ਬਾਟਮ ਪਲੇਨ, ਗੋਲਡਨ ਦਾ ਟੱਚ ਦਿੱਤਾ ਹੋਇਆ ਜੀ ਇਦਾਂ ਫਲਾਵਰਾਂ ਦੇ ਉੱਤੇ ਤੇ ਪਿਓਰ ਸ਼ਿਫੋਨ ਦਾ ਦੁਪੱਟਾ ਹੈ ਜੀ। ਇੱਕ ਇਹਦੇ ਵਿੱਚ ਮਾਊਸ ਕਲਰ ਹੈ ਜੀ, ਮਾਊਸ ਸਕਿਨ ਕਲਰ ਹੈ। ਇਹ ਵੀ ਕਲਰ ਬਹੁਤ ਸੋਹਣਾ ਹੈ ਜੀ। ਨੀਚੇ ਘੇਰੇ ਤੇ ਬੀਡਿੰਗ। ਸਾਰੇ ਕਲਰ ਸਰਦਾਰੀ ਹੈ ਜੀ, ਜਿਵੇਂ ਗੁਰਦੁਆਰਾ ਸਾਹਿਬ ਜਾਣ ਵਾਸਤੇ ਜਾਂ ਮਾਰਕੀਟ ਜਾਣ ਵਾਸਤੇ ਬਹੁਤ ਸੋਹਣੇ ਲੱਗਦੇ ਆ ਜੀ ਇਹੋ ਜਿਹੇ ਸੂਟ। ਠੀਕ ਹੈ ਜੀ। ਤੇ ਪਿਓਰ ਸ਼ਿਫੋਨ ਦਾ ਦੁਪੱਟਾ, ਲੈਸ ਲੱਗੀ ਹੋਈ ਹੈ ਫੋਰ ਸਾਈਡ। ਪ੍ਰਾਈਸ 2000 ਹੈ ਜੀ। ਹਾਂਜੀ, ਇਹ ਡਿਜ਼ਾਈਨ ਹੈ ਜੀ, ਲੀਫ ਦੇ ਵਿੱਚ ਡਿਜ਼ਾਈਨ ਹੈ ਜੀ ਇਹ। ਠੀਕ ਹੈ ਜੀ। ਲੀਫ ਦੇ ਵਿੱਚ ਸਾਰਾ ਪ੍ਰਿੰਟ ਹੈ ਜੀ ਸ਼ਰਟ ਦਾ, ਨੈਕ ਤੇ ਵਰਕ ਕੀਤਾ ਹੋਇਆ ਜੀ। ਠੀਕ ਹੈ ਜੀ। ਇਹ ਵੀ ਕੰਟਰਾਸਟ ਦੇ ਵਿੱਚ ਸੂਟ ਹੈ ਜੀ। ਪਿੱਛੇ ਬੀਡਿੰਗ ਲੱਗੀ ਹੋਈ ਹੈ ਘੇਰੇ ਤੇ ਜੀ। ਬਾਜੂ ਤੇ ਵੀ ਇਦਾਂ ਹੀ ਬੀਡਿੰਗ ਲਗਵਾ ਕੇ ਤੁਸੀਂ ਡਿਜ਼ਾਈਨਿੰਗ ਬਣਵਾ ਸਕਦੇ ਹੋ। ਜਿਵੇਂ ਹੁਣ ਅੱਜ ਕੱਲ੍ਹ ਪਾਕਿਸਤਾਨੀ ਬਾਜੂ ਦਾ ਬਹੁਤ ਟ੍ਰੈਂਡ ਹੈ, ਉਹ ਮਤਲਬ ਗਰਮੀ ਵਿੱਚ ਠੀਕ ਰਹਿੰਦੀ ਹੈ ਜੀ। ਤੇ ਪਲੇਨ ਬਾਟਮ ਹੈ ਜੀ। ਤੇ ਇਹਦੇ ਨਾਲ ਪਿਓਰ ਸ਼ਿਫੋਨ ਦਾ ਦੁਪੱਟਾ ਵਿਦ ਵਰਕ ਕੀਤਾ ਹੋਇਆ ਜੀ। ਪੂਰੇ ਦੁਪੱਟੇ ਦੇ ਵਿੱਚ ਇਦਾਂ ਛੋਟੇ ਛੋਟੇ ਡਿਜ਼ਾਈਨ ਪਾਇਆ ਹੋਇਆ ਜੀ।
ਕਰਾ ਦਈਏ ਫਿਰ ਇਹ ਜਾਊਗਾ।
ਹੁਣ ਇਹਦੇ ਵਿੱਚ ਕਲਰ ਦਿਖਾਉਂਦੇ ਹਾਂ ਜੀ। ਇਹਦੇ ਵਿੱਚ ਵੀ ਤਿੰਨ ਚਾਰ ਕਲਰ ਹੈ ਜੀ।
ਆਪਾਂ ਨੇ ਕਿਹੜਾ ਕੋਈ।
ਹਾਂਜੀ, ਇਹ ਲਾਈਟ ਔਰੰਜ ਕਲਰ ਹੈ ਜੀ। ਇਹ ਵੀ ਕਲਰ ਬਹੁਤ ਸੋਹਣਾ ਹੈ ਜੀ। ਨਿਊ ਕਲਰ ਆਇਆ ਜੀ ਇਹਦੇ ਵਿੱਚ। ਜਿਹੜਾ ਇਹ ਪ੍ਰਿੰਟ ਹੈ, ਜਿਵੇਂ ਨੀਚੇ ਸੀ ਗ੍ਰੀਨ ਆਇਆ, ਲਾਈਟ ਸੀ ਗ੍ਰੀਨ, ਤੇ ਇਹ ਲਾਈਟ ਔਰੰਜ ਕਲਰ ਹੈ। ਡਿਜ਼ਾਈਨਿੰਗ ਸੇਮ ਰਹੇਗੀ ਜੀ, ਸਿਰਫ ਕਲਰ ਚੇਂਜ ਹੈ ਤੇ ਪ੍ਰਾਈਸ ਵੀ ਸੇਮ ਹੈ ਜੀ, 2000 ਪ੍ਰਾਈਸ ਹੈ ਜੀ। ਲਵੈਂਡਰ ਕਲਰ ਤੇ ਪਲੇਨ ਬਾਟਮ, ਠੀਕ ਹੈ ਜੀ, ਵਿਦ ਵਰਕ ਕੀਤਾ ਹੋਇਆ ਦੁਪੱਟਾ ਜੀ। ਹਾਂਜੀ, ਇਹ ਛੋਟੇ ਪ੍ਰਿੰਟ ਦੇ ਵਿੱਚ ਹੈ ਜੀ। ਸਟੱਫ ਸੇਮ ਰਹੇਗਾ ਜੀ, ਮਸ਼ਲੀਨ ਕਾਟਨ ਦੇ ਵਿੱਚ। ਪ੍ਰਾਈਸ ਵੀ ਸੇਮ ਰਹੇਗਾ ਜੀ, 2000 ਪ੍ਰਾਈਸ ਹੈ ਜੀ। ਇਹ ਨੈਕ ਤੇ ਵਰਕ ਕੀਤਾ ਹੋਇਆ ਜੀ। ਇਹ ਛੋਟੇ ਪ੍ਰਿੰਟ ਦੇ ਵਿੱਚ ਸੂਟ ਹੈ ਜੀ। ਕਲਰ ਵੀ ਬਹੁਤ ਪਿਆਰਾ, ਸਕਿਨ ਦੇ ਨਾਲ ਮਹਿੰਦੀ ਗ੍ਰੀਨ ਜਿਹਾ ਕਲਰ ਹੈ ਜੀ ਤੇ ਨੀਚੇ ਬੀਡਿੰਗ ਲੱਗੀ ਹੋਈ ਹੈ ਤੇ ਪਲੇਨ ਬਾਟਮ ਹੈ ਜੀ ਇਹਦੇ ਨਾਲ, ਪਲੇਨ ਬਾਟਮ, ਪਿਓਰ ਸ਼ਿਫੋਨ ਦਾ ਦੁਪੱਟਾ, ਪਿਓਰ ਸ਼ਿਫੋਨ ਦਾ ਦੁਪੱਟਾ। ਇਹ ਵੀ ਕਲਰ ਬਹੁਤ ਪਿਆਰਾ ਹੈ ਜੀ। ਪਲੇਨ ਬਾਟਮ ਤੇ ਵਿਦ ਵਰਕ ਕੀਤਾ ਹੋਇਆ ਦੁਪੱਟਾ ਹੈ ਜੀ। ਦੁਪੱਟੇ ਦੇ ਸਾਰੇ ਦੁਪੱਟੇ ਦੇ ਵਿੱਚ ਜੀ ਵਰਕ ਹੈ ਜੀ ਕੀਤਾ ਹੋਇਆ। ਹਾਂਜੀ, ਇਹਦੇ ਵਿੱਚ ਵਾਈਨ ਕਲਰ ਹੈ ਜੀ। ਇਹ ਵੀ ਕਲਰ ਬਹੁਤ ਪਿਆਰਾ ਹੈ ਜੀ।
ਤੇਰੇ ਵਾਸਤੇ ਤਾਂ
ਤੇ ਪਲੇਨ ਬਾਟਮ,
ਉੱਪਰ ਠੰਡਾ।
ਪਲੇਨ ਬਾਟਮ ਤੇ ਵਿਦ ਵਰਕ ਕੀਤਾ ਹੋਇਆ ਦੁਪੱਟਾ ਹੈ ਜੀ।
ਇਸ ਵਾਰ
ਇਹ ਦੁਪੱਟਾ, ਦੁਪੱਟੇ ਦੇ ਪੂਰੇ ਦੁਪੱਟੇ ਦੇ ਵਿੱਚ ਵਰਕ ਹੈ ਜੀ ਕੀਤਾ ਹੋਇਆ, ਟੇਢੀਆਂ ਲਾਈਨਾਂ ਦੇ ਵਿੱਚ ਵਰਕ ਹੈ ਜੀ।
ਮੈਂ ਜੋ ਉੱਥੇ ਮਿਲ ਗਿਆ ਲਿਆ। ਪੱਕਾ ਕਰਾਂਗੇ, ਕਈ ਵਾਰ ਨਹੀਂ ਚੱਲਦਾ ਹੋਵੇ, ਨਹੀਂ ਚੱਲਦਾ। ਮੈਂ ਚੱਲਦਾ ਹੋਵੇ ਨਹੀਂ, ਨਹੀਂ ਚੱਲਦਾ ਹੁੰਦਾ।
ਹਾਂਜੀ, ਇੱਕ ਇਹਦੇ ਵਿੱਚ ਗ੍ਰੀਨ ਕਲਰ ਹੈ ਜੀ। ਇਸੇ ਪ੍ਰਿੰਟ ਵਿੱਚ ਤੁਹਾਨੂੰ ਨੀਚੇ ਦਿਖਾਏ ਹੈ ਜੀ, ਉਹਦੇ ਪ੍ਰਿੰਟ ਵਿੱਚ ਇਹ ਗ੍ਰੀਨ ਕਲਰ ਹੈ। ਇਹ ਵੀ ਕਲਰ ਬਹੁਤ ਸੋਹਣਾ ਨਿਊ ਜਿਹਾ ਕਲਰ ਹੈ ਜੀ ਇਹ, ਠੀਕ ਹੈ ਜੀ। ਤੇ ਪਲੇਨ ਬਾਟਮ ਤੇ ਵਿਦ ਪੂਰੇ ਦੁਪੱਟੇ ਦੇ ਵਿੱਚ ਇੱਦਾਂ ਵਰਕ ਕੀਤਾ ਹੋਇਆ ਜੀ। ਪ੍ਰਿੰਟ ਦੇ ਵਿੱਚ ਹੈ ਸਾਰੇ ਹੀ ਮਸ਼ਲੀਨ ਦੇ ਸੂਟ ਹੈ ਤੇ ਕੰਟਰਾਸਟ ਦੇ ਵਿੱਚ ਸੂਟ ਹੈ ਜੀ। ਇਹ ਵੀ ਪ੍ਰਿੰਟ ਬਹੁਤ ਸੋਹਣਾ ਹੈ, ਕਲਰ ਵੀ ਬਹੁਤ ਪਿਆਰਾ ਹੈ ਜੀ, ਸਰਦਾਰੀ ਕਲਰ ਹੈ ਤੇ ਨੀਚੇ ਬੀਡਿੰਗ ਲੱਗੀ ਹੋਈ ਹੈ ਜੀ ਕਾਟਨ ਦੀ। ਠੀਕ ਹੈ ਜੀ, ਪਲੇਨ ਬਾਟਮ ਰਹੇਗੀ ਜੀ ਇਹਦੇ ਨਾਲ ਤੇ ਪਿਓਰ ਸ਼ਿਫੋਨ ਦਾ ਦੁਪੱਟਾ, ਗੋਟਾ ਪੱਤੀ ਵਾਲਾ ਡਿਜ਼ਾਈਨ ਹੈ ਜੀ ਦੁਪੱਟੇ ਦੇ ਉੱਤੇ, ਇੱਦਾਂ ਵਰਕ ਤੇ ਗੋਟਾ ਪੱਤੀ ਨਾਲ ਡਿਜ਼ਾਈਨ ਕੀਤਾ ਹੋਇਆ, ਪਿਓਰ ਸ਼ਿਫੋਨ ਦਾ ਦੁਪੱਟਾ। ਇਹ ਵੀ ਸੂਟ ਬਹੁਤ ਸੋਹਣਾ ਹੈ ਜੀ, ਸਟੱਫ ਵਧੀਆ ਹੈ ਜੀ, ਸਟੱਫ ਦੀ ਕੋਈ ਸ਼ਿਕਾਇਤ ਨਹੀਂ ਜੀ ਹੈ। ਹਾਂਜੀ, ਇੱਕ ਇਹਦੇ ਵਿੱਚ ਲੈਮਨ ਕਲਰ ਹੈ ਜੀ, ਇਹ ਵੀ ਕਲਰ ਬਹੁਤ ਸੋਹਣਾ ਹੈ ਜੀ, ਖਿੜਵਾਂ ਜਿਹਾ ਕਲਰ ਹੈ, ਨਾ ਹੀ ਲਾਈਟ ਹੈ ਜ਼ਿਆਦਾ ਤੇ ਨਾ ਹੀ ਡਾਰਕ ਹੈ। ਪਲੇਨ ਬਾਟਮ ਹੈ ਜੀ ਤੇ ਨੀਚੇ ਘੇਰੇ ਤੇ ਬੀਡਿੰਗ ਲੱਗੀ ਹੋਈ ਹੈ ਤੇ ਸਟੱਫ ਜਿਹੜਾ ਬਿਲਕੁਲ ਲਾਈਟ weight stuff ਹੈ ਜੀ। ਤੇ ਇਹਦੇ ਨਾਲ ਵੀ ਪਿਓਰ ਸ਼ਿਫੋਨ ਦਾ ਦੁਪੱਟਾ ਵਿਦ ਲਾਈਨਿੰਗ ਦੇ ਵਿੱਚ ਵਰਕ ਕੀਤਾ ਹੋਇਆ ਜੀ ਦੁਪੱਟੇ ਦੇ। ਹਾਂਜੀ, ਇਹ ਕਲਰ ਹੈ ਜੀ, ਲਾਈਟ ਪੀਚ ਕਲਰ ਹੈ ਜੀ। ਇਹ ਵੀ ਕਲਰ ਬਹੁਤ ਸੋਹਣਾ ਹੈ ਜੀ, ਲਾਈਟ ਪੀਚ ਕਲਰ ਹੈ, ਡਾਰਕ ਜਿਹਾ ਕਲਰ ਨਹੀਂ ਜੇ ਹੈ ਇਹ, ਬਹੁਤ ਸੋਹਣਾ ਨਿਊ ਜਿਹਾ ਕਲਰ ਹੈ ਇਹ ਵੀ। ਠੀਕ ਹੈ ਜੀ, ਨੀਚੇ ਬੀਡਿੰਗ, ਡਿਜ਼ਾਈਨਿੰਗ ਸੇਮ ਰਹੇਗੀ ਜੀ, ਸਿਰਫ ਕਲਰ ਚੇਂਜ ਹੈ ਜੀ। ਪ੍ਰਾਈਸ ਵੀ ਸੇਮ ਰਹੇਗਾ ਜੀ। ਗੋਟਾ ਪੱਤੀ ਵਾਲਾ ਦੁਪੱਟਾ ਹੈ ਜੀ ਇਹਦੇ ਨਾਲ, ਬਹੁਤ ਸੋਹਣੀ ਡਿਜ਼ਾਈਨਿੰਗ ਦੇ ਵਿੱਚ ਸੂਟ ਹੈ ਜੀ ਤੇ ਪ੍ਰਾਈਸ ਸਿਰਫ 2000 ਹੈ ਜੀ। ਹਾਂਜੀ, ਪਹਿਲਾਂ ਵੀ ਦਿਖਾਏ ਸੀ ਜੀ। ਤੇ ਇੱਕ ਇਹ ਗ੍ਰੀਨ ਕਲਰ ਹੈ ਜੀ, ਮਹਿੰਦੀ ਗ੍ਰੀਨ ਜਿਹਾ ਕਲਰ ਹੈ, ਨੈਕ ਤੇ ਵਰਕ ਕੀਤਾ ਹੋਇਆ ਜੀ, ਪ੍ਰਿੰਟ ਬਹੁਤ ਸੋਹਣਾ ਜੀ, ਆਊਟਲਾਈਨਿੰਗ ਕੀਤੀ ਹੋਈ ਹੈ ਲਾਈਟ ਗੋਲਡਨ ਦੇ ਨਾਲ ਫਲਾਵਰਾਂ ਦੇ ਉੱਤੇ, ਨੀਚੇ ਬੀਡਿੰਗ ਲੱਗੀ ਹੋਈ ਹੈ ਜੀ ਤੇ ਵਰਕ ਕੀਤਾ ਹੋਇਆ ਦੁਪੱਟਾ ਹੈ ਜੀ, ਪਿਓਰ ਸ਼ਿਫੋਨ ਦਾ ਦੁਪੱਟਾ ਹੈ ਜੀ, ਪ੍ਰਾਈਸ ਸੇਮ ਰਹੇਗਾ ਜੀ। ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਅਗਲੀ ਵੀਡੀਓ ਵਿੱਚ ਫੇਰ ਮਿਲਦੇ ਹਾਂ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।